ਇੱਕ ਬਹੁਤ ਹੀ ਵਧੀਆ ਉਪਰਾਲਾ ਜੋ ਸਚਦੇਵਾ ਸਟਾਕਸ ਵੱਲੋਂ ਸਾਈਕਲੋਥੌਨ ਸੌ ਕਿਲੋਮੀਟਰਸ ਦਾ ਹੁਸ਼ਿਆਰਪੁਰ ਦੇ ਵਿੱਚ ਕਰਾਇਆ ਜਾ ਰਿਹਾ ਹੈ।
ਇੱਕ ਗਰੁੱਪ ਫੋਟੋ ਹੋਏਗੀ ਔਰ ਉਸ ਤੋਂ ਬਾਅਦ ਜਿੰਨੇ ਵੀ ਰਾਈਡਰ ਨੇ,
ਸੀਜ਼ਨ ਪੰਜ ਹੈਗਾ ਇਹ। ਇਹ ਅਮੂਮਨ ਹੀ ਕਰਾਉਂਦੇ ਰਹਿੰਦੇ ਹਨ, ਰੈਗੂਲਰ ਸਾਈਕਲਿਸਟ ਇੱਥੇ ਹੈਗੇ।
ਸਾਰਿਆਂ ਨੇ ਉਹ ਅਸੀਂ ਪਲੈਜ ਫਾਰਮ ਲਾਇਆ ਪਹਿਲਾਂ ਜੀਪੀਐਸ,
ਅੱਜ ਅਸੀਂ ਇੱਥੇ ਆਏ ਹਾਂ ਤੇ ਦੇਖ ਕੇ ਬਹੁਤ ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ।
ਸਾਰੇ ਉੱਥੇ ਸਾਈਨ ਕਰਨਗੇ ਉਹ ਪਲੈਜ ਦੇ ਉੱਤੇ, ਇੱਕ ਪਲੈਜ ਕਰਨਗੇ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੇ ਨਾਲ ਇਸ ਕੋਡ ਨੂੰ ਅਸੀਂ ਪੰਜਾਬ ਤੋਂ ਜੜ੍ਹ ਤੋਂ ਮੁਕਾਉਣਾ।
ਜਿੰਨੇ ਵੀ ਪਾਰਟਿਸਿਪੈਂਟਸ ਹੈ, ਬਹੁਤ ਹੀ ਆਲ ਓਵਰ ਇੰਡੀਆ ਤੋਂ ਆਏ ਹੈ ਐਂਡ ਸਾਰੇ ਬੜੇ ਟੈਲੈਂਟਡ ਹੈ। ਕਈਆਂ ਦੇ ਨਾਲ ਅਸੀਂ ਰੂਬਰੂ ਹੋਣ ਦਾ ਵੀ ਸਾਨੂੰ ਮੌਕਾ ਮਿਲਿਆ ਹੈ। ਐਂਡ ਜਿਹੜੀ ਅੱਜ ਦੀ ਥੀਮ ਇਹਨਾਂ ਨੇ ਰੱਖੀ ਹੈਗੀ, ਉਹ ਹੈਗੀ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਵੀ ਇੱਕ ਇਨੀਸ਼ੀਏਟਿਵ ਲਿਆ ਜਾ ਰਿਹਾ ਹੈਗਾ ਕਿ ਇਹ ਜਿਹੜਾ ਮੈਨੇਸ ਡਰੱਗਸ ਦਾ, ਇਹਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ। ਐਂਡ ਜਿਹੜੀ ਇਹ ਥੀਮ ਹੈ, ਬੜੀ ਐਪਟ ਹੈਗੀ ਅੱਜ ਦੇ ਜਿਹੜਾ ਇਹ ਸਾਈਕਲੋਥੌਨ ਹੈਗਾ, because ਇੱਕ ਇਹ ਹੈਲਦੀ ਲਾਈਫਸਟਾਈਲ ਐਂਡ ਆਪਣੀ ਜੋ ਐਨਰਜੀ ਹੈ ਯੂਥ ਦੀ, ਉਹ ਫਿਜ਼ੀਕਲ ਫਿਟਨੈਸ ਤੇ ਐਂਡ ਸਹੀ ਤਰੀਕੇ ਨਾਲ ਚੈਨਲਾਈਜ਼ ਕਰੀਏ, ਉਹਨੂੰ ਦਰਸਾਉਂਦਾ ਹੈ।
ਇੱਥੋਂ ਥੋੜੀ ਫਰੰਟ ਰੋ ਤੋਂ ਇੱਥੋਂ ਫਰੰਟ ਤੋਂ ਆ ਜਾਓ।
ਤੇ ਇਹਨਾਂ ਨੇ ਆਫਰ ਅਵਾਰਡਸ ਵੀ ਰੱਖੇ ਹੈ, ਉਹਨਾਂ ਨੂੰ ਸਪਾਂਸਰਸ਼ਿਪ ਵੀ ਇੱਥੇ ਮਿਲੀ ਹੈ।
ਮੇਰੀ ਵਲੰਟੀਅਰ ਨੂੰ ਵੀ ਬੇਨਤੀ ਆ ਵੀ ਸਾਰਾ ਇੱਥੇ ਮੇਰੇ ਨਾਲ ਹੀ ਆ ਜਾਓ ਜੀ।
ਹੋਰ ਵੀ ਅੱਛੀ ਇੱਥੇ ਬਹੁਤ ਵਧੀਆ ਪਾਰਟਿਸਿਪੇਸ਼ਨ ਸਾਨੂੰ ਪਹਿਲਾਂ ਵੀ ਦੱਸ ਦੱਸਿਆ ਜਾ ਰਿਹਾ ਹੈ ਤੇ ਅੱਜ ਵੀ ਬਹੁਤ ਵਧੀਆ ਪਾਰਟਿਸਿਪੇਸ਼ਨ ਹੈ।
ਇਹ ਗਰੁੱਪ ਫੋਟੋ ਹੋਣੀ ਆ, ਬਾਕੀ ਫਰੰਟ ਰੋ ਜਿਹੜੀ ਉਹ ਖਾਲੀ ਕਰ ਲਓ, ਫਰੰਟ ਰੋ ਖਾਲੀ ਕਰ ਲਓ।
ਤੇ ਮੈਂ ਸਾਰਿਆਂ ਨੂੰ ਕਵਾਂਗਾ ਕਿ ਜਿੱਦਾਂ ਇਹ ਇਨੀਸ਼ੀਏਟਿਵਸ ਇਹਨਾਂ ਨੇ ਲਏ ਹੈ ਤੇ ਸਾਈਕਲੋਥੌਨ ਸਾਈਕਲਿਸਟ ਆਏ ਹੈ ਐਂਡ ਇੰਟਰਨੈਸ਼ਨਲ ਪਲੇਅਰਸ ਵੀ ਇੱਥੇ, ਇੰਟਰਨੈਸ਼ਨਲ ਸਾਈਕਲਿਸਟ ਵੀ ਪਹੁੰਚੇ ਹੈ।
ਜਿਹੜੇ ਵਲੰਟੀਅਰ ਆ, ਉਹ ਵੱਖਰੇ ਰਹਿਣ, ਵਲੰਟੀਅਰ ਵੱਖਰੇ ਆ ਜਾਓ। ਅਗਲੀ ਅਗਲੀ ਰੋ ਥੋੜੀ ਜਿਹੀ ਖਾਲੀ ਕਰ ਦਿਓ ਜੀ।
ਐਦਾਂ ਹੀ ਸਾਰੀ ਯੂਥ ਆਪਣੀ ਜੋ ਐਨਰਜੀ ਹੈ, ਉਹਨੂੰ ਸਹੀ ਤਰੀਕੇ ਨਾਲ ਚੈਨਲਾਈਜ਼ ਕਰੋ, ਸਪੋਰਟਸ ਵੱਲ ਧਿਆਨ ਦਿਓ ਐਂਡ ਫਿਜ਼ੀਕਲ ਫਿਟਨੈਸ ਵੱਲ ਧਿਆਨ ਦਿਓ ਐਂਡ ਨਸ਼ਾ ਦਾ ਜਿਹੜਾ ਮੈਨੇਸ ਹੈ, ਉਹਨੂੰ ਆਪਾਂ ਸਟੇਟ ਦੇ ਵਿੱਚੋਂ ਖਤਮ ਕਰੀਏ ਨਾਲ ਰਲ ਕੇ।
ਮੈਂ ਰਿਕੁਐਸਟ ਕਰਾਂਗਾ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ, ਡੀਸੀ madam Arshika.
Thank you so much.